ਮੈਂ ਆਪਣੇ ਆਪ ਨੂੰ ਬਹੁਤ ਫਖਰੀਸ਼ਾਲੀ ਸਮਝਦੀ ਹਾਂ ਕਿ ਬਾਬਾ ਫਰੀਦ ਦੀ ਧਰਤੀ ਦੀ ਸੇਵਾ ਕਰਨ ਦਾ ਮੈਨੂੰ ਮੌਕਾ ਮਿਲਿਆ ਹੈ। ਔਰ ਫਰੀਦਕੋਟ ਜ਼ਿਲ੍ਹੇ ਵਾਸਤੇ ਸਾਡਾ ਇਹੀ ਵਿਜ਼ਨ ਰਹੂਗਾ ਕਿ ਜ਼ੀਰੋ ਟੋਲਰੈਂਸ ਅਗੇਂਸਟ ਕ੍ਰਾਈਮ ਆਫ ਐਨੀ ਸੌਰਟ ਤੇ ਨਸ਼ਿਆਂ ਦੇ ਵਿਰੁੱਧ ਜਿਹੜੀ ਇੱਕ ਮੁਹਿੰਮ ਪੂਰੇ ਪੰਜਾਬ ਪੱਧਰ ਤੇ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਡੀਜੀਪੀ ਸਾਹਿਬ ਨੇ ਚਲਾਈ ਹੋਈ ਹੈ ਤੇ ਉਸ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ। ਤੇ ਜਿਹੜੀ ਪੂਰੀ ਫਰੀਦਪੁਰ ਪੁਲਿਸ ਦੀ ਜਿਹੜੀ ਟੀਮ ਹੈ ਉਹਨੂੰ ਨਾਲ ਲੈ ਕੇ ਤੇ ਸਾਰੇ ਜਿਹੜੇ ਸਟੇਕ ਹোলਡਰਸ ਨੇ ਉਹਨਾਂ ਨੂੰ ਨਾਲ ਲੈ ਕੇ ਇਕੱਠੇ ਹੋ ਕੇ ਇਸ ਮੁਹਿੰਮ ਨੂੰ ਅਸੀਂ ਸਫਲ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਸੋਸ਼ਲ ਮੇਰੀ ਕਾਰਜ ਹੈ ਉਹ ਮੈਂ ਨਾਲ-ਨਾਲ ਪਹੁੰਚ ਕਿਸ ਤਰ੍ਹਾਂ ਲੁੱਟ ਹੋਇਆ। ਜੀ ਜਿੱਥੋਂ ਮੇਰੀ ਪ੍ਰੀਵੀਅਸ ਪੋਸਟਿੰਗਸ ਰਹੀਆਂ ਉੱਥੇ ਵੀ ਹੈਵ ਬੀਨ ਏਬਲ ਟੂ ਇਨਸ਼ੋਰ ਅ ਕੰਪਰੀਹੈਂਸਿਵ ਕਮਿਊਨਿਟੀ ਇੰਗੇਜਮੈਂਟਸ ਔਰ ਉੱਥੇ ਫਾਜ਼ਿਲ ਕੀ ਅਸੀਂ ਇੱਕ ਮਿਸ਼ਨ ਨਿਸ਼ਚੈ ਦੀ ਸ਼ੁਰੂਆਤ ਕੀਤੀ ਸੀ। ਜਿਹੜੀ ਹੁਣ ਉਹਦੇ ਬਹੁਤ ਚੰਗੇ ਸਾਨੂੰ ਰਿਜ਼ਲਟਸ ਮਿਲੇ ਸੀ ਤੇ ਉਸੇ ਲੜੀ ਦੇ ਤਹਿਤ ਹੀ ਜਿਹੜੇ ਵਲਨਰੇਬਲ ਸੈਕਸ਼ਨਸ ਆਫ ਦ ਸੋਸਾਇਟੀ ਜਿਵੇਂ ਮਹਿਲਾਇਨ ਬੱਚੇ ਸੀਨੀਅਰ ਸਿਟੀਜ਼ਨਸ ਉਹਨਾਂ ਦੀ ਜਿਹੜੀ ਦੁੱਖ ਤਕਲੀਫਾਂ ਆ ਉਹਨਾਂ ਨੂੰ ਅਸੀਂ ਪ੍ਰਾਇਰੀਟੀ ਬੇਸਿਸ ਤੇ ਡੀਲ ਕਰਾਂਗੇ ਤੇ ਸਾਡਾ ਮੇਨ ਮੰਤਵ ਇਹ ਹੀ ਰਹੂਗਾ ਕਿ ਜਿਹੜਾ ਮਾੜਾ ਆਨਸਰ ਹੈ ਉਹ ਪੁਲਿਸ ਤੋਂ ਡਰੇ ਇਹ ਜਿਹੜੀ ਜਨਰਲ ਪਬਲਿਕ ਹੈ ਜਿਨ੍ਹਾਂ ਨੂੰ ਪੁਲਿਸ ਦੀ ਸਹਾਇਤਾ ਦੀ ਲੋੜ ਹੈ ਉਹ ਮੇਰੇ ਦਰਵਾਜ਼ੇ ਤੱਕ ਬਿਨਾਂ ਕਿਸੇ ਭੈਰ ਬਿਨਾਂ ਕਿਸੇ ਡਰ ਦੇ ਇੱਥੇ ਪਹੁੰਚਣ ਇਸ ਸਿਟੀਜ਼ਨ ਸੈਂਟ੍ਰਿਕ ਪੁਲਿਸਿੰਗ ਦੇ ਅੰਦੇਸ਼ੀ ਪੂਰੀ ਇੱਕ ਕੋਸ਼ਿਸ਼ ਰਹੂਗੀ। ਜੀ ਬਿਸ਼ੇਸ਼ ਤੌਰ ਤੇ ਬਹੁਤ ਸਫਲ ਹੋਣਾ ਮੈਂ ਯਕੀਨ ਕਰਦਾ ਹਾਂ। ਅੱਜ ਦੇ ਕਿਵੇਂ ਉਸ ਤਰੀਕੇ ਦੇ ਵੱਡੇ ਪ੍ਰੋਗਰਾਮ ਵੀ ਵੀ ਗੋਡ ਵੀ ਰੱਖਣਗੇ। ਜੀ ਡੈਫੀਨਟਲੀ ਵੀ ਹੈਵ ਕਮ ਵਿਦ ਅ ਪਲਾਨ ਔਰ ਅਸੀਂ ਜੋ ਹੈ ਪਿੰਡ ਪਿੰਡ ਜਾ ਕੇ ਪਹਿਲੇ ਲੋਕਾਂ ਨੂੰ ਆਪਣੇ ਨਾਲ ਜੋੜਨਗੇ। ਉਨਾਂ ਨੂੰ ਆਪਣੀ ਜਿਹੜੀ ਅਸੀਂ ਪਹਿਲਾਂ ਅਚੀਵਮੈਂਟਸ ਕੀਤੀਆਂ ਹੈंगी ਉਹ ਅਸੀਂ ਦੱਸਾਂਗੇ ਤੇ ਕਮਿਊਨਿਟੀ ਇੰਗੇਜਮੈਂਟ ਕੰਪਰੀਹੈਂਸਿਵ ਰਹੂਗਾ ਤੇ ਜਿਹੜੇ ਇਹ ਮੇਜਰ ਇਵੈਂਟਸ ਹੁੰਦੇ ਆ ਉਹ ਵੀ ਅਸੀਂ ਇਨ ਦਾ ਟਾਈਮਸ ਟੂ ਕਮ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਤੁਹਾਡੀ ਕੋਆਪਰੇਸ਼ਨ ਤੇ ਤੁਹਾਡੇ ਫੀਡਬੈਕ ਨਾਲ ਹੀ ਅਸੀਂ ਉਹਨੂੰ ਫਰੀਦਕੋਟ ਸੈਂਟਰਿਕ ਬਣਾ ਕੇ ਉਹਨੂੰ ਸਫਲ ਬਣਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਨਸ਼ਿਆਂ ਦੇ ਕਿਸ ਤਰ੍ਹਾਂ ਦੇ ਪਲਾਨ ਕੀਤੀ ਜੀ ਪਲਾਨਿੰਗ ਇਹ ਹੀ ਹੈ ਕਿ ਜਿਹੜਾ ਬੰਦਾ ਵੀ ਨਸ਼ਾ ਵੇਚਦਾ ਹੈ ਨਸ਼ਾ ਵੇਚਣ ਵਾਲੇ ਦਾ ਸਾਥ ਦਿੰਦਾ ਹੈ ਉਦੇ ਵਾਸਤੇ ਸਾਡੇ ਲਈ ਕੋਈ ਵੀ 1% ਵੀ ਟੋਲਰੈਂਸ ਨਹੀਂ ਹੈ ਐਟ ਦ ਸੇਮ ਟਾਈਮ ਅਗਰ ਕੋਈ ਇਸ ਗਲਤ ਰਸਤੇ ਪੈ ਗਿਆ ਹੈ ਤੇ ਨਸ਼ਾ ਛੱਡਣਾ ਚਾਹੁੰਦਾ ਹੈ ਉਹਨੂੰ ਅਸੀਂ ਪ੍ਰੋਪਰ ਇੰਗੇਜਮੈਂਟ ਕਰਕੇ ਉਹਨੂੰ ਮੇਨਸਟ੍ਰੀਮ 'ਚ ਲਾਣਗੇ ਤੇ ਇਹਦੇ 'ਚ ਅਸੀਂ ਜਿਹੜੇ ਸਾਡੀ ਸਿਵਲ ਐਡਮਿਨਿਸਟ੍ਰੇਸ਼ਨ ਹੈ ਪੰਚਾਇਤਾਂ ਹੈंगी ਡਾਕਟਰ ਸਹਿਵਾਨ ਸਾਰੇ ਹੈਗੇ ਉਹਨਾਂ ਨੂੰ ਪੂਰਾ ਨਾਲ ਲੈ ਕੇ ਇੱਕ ਕੰਪਰੀਹੈਂਸਿਵ ਅਪਰੋਚ ਅਸੀਂ ਬਣਾਵਾਂਗੇ ਤੇ ਉਹਦੀ ਹੈਲਪ ਕਰਾਂਗੇ ਫਰੀਦਕੋਟ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਹੈ ਫਰੀਦਕੋਟ ਨਿਵਾਸੀਆਂ ਨੂੰ ਮੈਂ ਇਹ ਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਵੀ ਹੈਵ ਕਮ ਹੇਅਰ ਟੂ ਗਿਵ ਯੂ ਅ ਕਲੀਨ ਪੁਲਿਸਿੰਗ ਐਂਡ ਅ ਕ੍ਰਾਈਮ ਫਰੀ ਫਰੀਦਕੋਟ ਬਣਾਉਣ ਦੇ ਸਾਡਾ ਪੂਰਾ ਟੀਚਾ ਹੈ